ਕੁਝ ਕਲਾਕਾਰ ਐਸੇ ਹੁੰਦੇ ਨੇ ਜਿਨ੍ਹਾਂ ਦੇ ਖੂਨ ਦੇ ਵਿੱਚ ਹੀ ਕਲਾਕਾਰੀ ਹੁੰਦੀ ਹੈ। ਗੁਰਮੀਤ ਸਾਜਨ ਵੀ ਇੱਕ ਅਜਿਹਾ ਹੀ ਕਲਾਕਾਰ ਹੈ ਜਿਸ ਨੇ ਕਲਾਕਾਰੀ ਦੇ ਖੇਤਰ ਵਿੱਚ, ਵਿਸ਼ੇਸ਼ ਕਰਕੇ ਐਕਟਿੰਗ ਦੇ ਖੇਤਰ ਵਿੱਚ ਆਪਣੀ ਕਲਾ ਦਾ, ਆਪਣੇ ਹੁਨਰ ਦਾ ਲੋਹਾ ਮਨਵਾਇਆ ਹੈ। ਜਲੰਧਰ ਦੂਰਦਰਸ਼ਨ ਨੇ ਬਹੁਤ ਸਾਰੇ ਕਲਾਕਾਰ ਪੰਜਾਬੀ ਰੰਗਮੰਚ ਅਤੇ ਫਿਲਮਾਂ ਨੂੰ ਦਿੱਤੇ, ਜਿਨ੍ਹਾਂ ਵਿੱਚ ਗੁਰਮੀਤ ਸਾਜਨ ਦਾ ਵੀ ਇੱਕ ਬਹੁਤ ਵਧੀਆ ਮੁਕਾਮ ਤੇ ਨਾਮ ਹੈ। ਜਲੰਧਰ ਦੂਰਦਰਸ਼ਨ ਦੇ ਨਾਟਕਾਂ ਵਿੱਚ ਉਸਨੇ ਯਾਦਗਾਰੀ ਭੂਮਿਕਾਵਾਂ ਨਿਭਾਈਆਂ। ਔਰ ਮੈਂ ਜੇ ਫਿਲਮਾਂ ਦੀ ਗੱਲ ਕਰਾਂ ਤੇ ਬਹੁਤ ਸਾਰੀਆਂ ਫਿਲਮਾਂ, ਪੰਜਾਬੀ ਫਿਲਮਾਂ, ਜਿਨ੍ਹਾਂ ਦੇ ਵਿੱਚ ਗੁਰਮੀਤ ਸਾਜਨ ਦੇ ਕੀਤੇ ਹੋਈਆਂ ਭੂਮਿਕਾਵਾਂ ਸਾਡੇ ਜਿਹੜੇ ਦਰਸ਼ਕ ਨੇ ਜਾਂ ਪੰਜਾਬੀ ਸਿਨੇਮਾ ਜਗਤ ਨੂੰ ਜਾਣਨ ਵਾਲੇ ਨੇ, ਉਹ ਉਹਨਾਂ ਨੂੰ ਯਾਦ ਕਰਦੇ ਨੇ। ਹਰੇਕ ਰੋਲ ਨੂੰ ਖੁੱਭ ਕੇ ਕਰਨਾ, ਉਸ ਕਰੈਕਟਰ ਨਾਲ ਇੱਕਮਿਕਤਾ ਹਾਸਲ ਕਰ ਲੈਣੀ, ਇਹ ਗੁਰਮੀਤ ਸਾਜਨ ਦੀ ਵਿਸ਼ੇਸ਼ਤਾ ਹੈ। ਵਿਸ਼ੇਸ਼ ਕਰਕੇ ਜਿਹੜੇ ਵੀ ਕਰੈਕਟਰ ਵਿੱਚ ਆਉਣਾ, ਉਹਦੇ ਨਾਲ ਉਹਦੇ ਡਾਇਲੌਗਾਂ ਦੀ ਜਿਹੜੀ ਡਿਲੀਵਰੀ ਹੈ ਔਰ ਡਾਇਲੌਗ ਉਸੇ ਤਰ੍ਹਾਂ ਦੇ ਬੋਲਣੇ, ਜੇ ਕਿਸੇ ਥਾਣੇਦਾਰ ਦਾ ਰੋਲ ਕੀਤਾ ਤੇ ਉਹ ਵੀ ਯਾਦਗਾਰੀ, ਜੇ ਪਿਓ ਦਾ ਰੋਲ ਕੀਤਾ ਤੇ ਉਹ ਵੀ ਯਾਦਗਾਰੀ, ਜੇ ਕਿਸੇ ਫੌਜੀ ਦਾ ਰੋਲ ਕੀਤਾ ਤੇ ਉਹ ਵੀ ਯਾਦਗਾਰੀ। ਸੋ ਗੁਰਮੀਤ ਸਾਜਨ ਇੱਕ ਸਾਦਾ ਜਿਹਾ ਕਲਾਕਾਰ ਹੈ, ਪਰ ਕਲਾਕਾਰੀ ਕਮਾਲ ਦੀ ਹੈ। ਉਹਦੀ ਕਲਾਕਾਰੀ ਦੂਰਦਰਸ਼ਨ ਦੇ ਨਾਟਕਾਂ ਤੋਂ ਸ਼ੁਰੂ ਹੋਈ ਤੇ ਅੱਜ ਫਿਲਮਾਂ ਤੱਕ ਪਹੁੰਚ ਗਈ ਔਰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹਦੇ ਕੀਤੇ ਹੋਏ ਜਿਹੜੇ ਰੋਲ ਨੇ, ਉਹ ਅੱਜ ਵੀ ਦਰਸ਼ਕਾਂ ਦੇ ਦਿਲਾਂ ਤੇ ਰਾਜ ਕਰਦੇ ਨੇ ਔਰ ਕਰਦੇ ਰਹਿਣਗੇ।
ਪਰਦੇਸ ਗਇਓ ਪਰਦੇਸੀ ਹੋਇਓ, ਵੇ ਤੇਰੀਆਂ ਨਿਤ ਵਤਨਾਂ ਨੂੰ ਲੋੜਾਂ। ਕਮਲੀ ਕਰਕੇ ਛੱਡ ਗਇਓ ਮੈਨੂੰ, ਮੈਂ ਬੈਠੀ ਕੱਖ ਗਲੀਆਂ ਦੇ ਰੋਲਾਂ।
ਆ ਲੈ, ਆਖੇ ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਤੇ ਪਾਟੀਆਂ ਗਲ ਵਿੱਚ ਲਮਕਣ ਲੀਰਾਂ ਦਾ। ਹਾਏ ਹਾਏ।
ਕਰਤਾਰਪੁਰ ਸਾਹਿਬ, ਅੱਜ ਬਾਬਾ ਨਾਨਕ ਜੀ ਦੀ ਕਿਰਪਾ ਹੋਈ ਹੈ, ਇੱਥੇ ਪਹੁੰਚੇ ਹਾਂ ਔਰ ਸਾਡੇ ਪਾਕਿਸਤਾਨੀ ਭਰਾਵਾਂ ਦਾ ਬਹੁਤ ਪਿਆਰ ਮਿਲਿਆ।
ਇਹ ਗੁਰਮੀਤ ਸਾਜਨ ਦੀ ਖਾਸੀਅਤ ਹੈ ਕਿ ਉਹ ਸੁਭਾਅ ਪੱਖੋਂ, ਐਕਟਿੰਗ ਪੱਖੋਂ ਔਰ ਇੱਕ ਇਨਸਾਨ ਪੱਖੋਂ, ਚੰਗੇ ਇਨਸਾਨ ਪੱਖੋਂ ਸਾਰੀਆਂ ਹੀ ਗੁਣਾਂ ਦੀ ਗੁਥਲੀ ਹੈ। ਗੁਰਮੀਤ ਸਾਜਨ ਭਵਿੱਖ ਵਿੱਚ ਵੀ ਬਹੁਤ ਚੰਗੀਆਂ ਫਿਲਮਾਂ ਕਰਨ ਦਾ ਜਿਹੜਾ ਅਹਿਦ ਰੱਖਦਾ। ਸਾਡੀ ਵੀ ਸ਼ੁਭ ਇੱਛਾ ਹੈ ਕਿ ਉਹ ਤਰੱਕੀ ਦੀਆਂ ਮੰਜ਼ਲਾਂ ਤੈਅ ਕਰਦਾ ਰਵੇ। ਗੁਰਮੀਤ ਸਾਜਨ ਨੇ ਦੂਰਦਰਸ਼ਨ ਦੇ ਨਾਟਕਾਂ ਤੋਂ ਆਪਣਾ ਸਫ਼ਰ ਸ਼ੁਰੂ ਕਰਕੇ, ਇਹੀ ਇੱਕ ਕਲਾਕਾਰ ਦੀ ਵਿਸ਼ੇਸ਼ਤਾ ਹੁੰਦੀ ਹੈ ਕਿ ਉਹ ਫਿਲਮਾਂ ਤੱਕ ਪਹੁੰਚਿਆ, ਕਿਉਂਕਿ ਉਹਨੇ ਨਿਰੰਤਰਤਾ ਨਾਲ ਇਸ ਸਫ਼ਰ ਨਾਲ ਆਪਣਾ ਨਾਤਾ ਜੋੜੀ ਰੱਖਿਆ। ਕਲਾਕਾਰੀ ਇੱਕ ਨਿਰੰਤਰ ਅਭਿਆਸ ਮੰਗਦੀ ਆ ਔਰ ਗੁਰਮੀਤ ਸਾਜਨ ਹਮੇਸ਼ਾ ਇਸ ਅਭਿਆਸ ਦੇ ਵਿੱਚ ਪੂਰਾ ਸੂਰਾ ਰਹਿੰਦਾ, ਕਿਉਂਕਿ ਇਹ ਕਲਾਕਾਰੀ ਸਾਜਨ ਦੀ ਇੱਕ ਖਾਸੀਅਤ ਹੈ, ਉਹਦੇ ਸੁਭਾਅ ਦੀ ਖਾਸੀਅਤ ਹੈ ਕਿ ਬੜਾ ਮਿਲਾਪੜਾ ਹੈ। ਉਹ ਆਪਣੇ ਪਿੰਡ, ਆਪਣੇ ਸ਼ਹਿਰ ਨੂੰ ਕਦੇ ਨਹੀਂ ਭੁੱਲਿਆ। ਉਹਦਾ ਕੋਟਕਪੂਰਾ ਅੱਜ ਵੀ ਉਹਦੇ ਚੇਤਿਆਂ ਵਿੱਚ ਹੈ। ਜਿਸ ਥਾਂ ਤੇ ਉਹ ਖੇਡਿਆ, ਜਿਸ ਥਾਂ ਤੇ ਉਹਦਾ ਬਚਪਨ ਬੀਤਿਆ, ਉਹ ਹਮੇਸ਼ਾ ਹੀ ਉਹਨੂੰ ਚੇਤੇ ਰੱਖਦਾ, ਉਹਨਾਂ ਗਲੀਆਂ ਮੋੜਾਂ ਨੂੰ ਚੇਤੇ ਰੱਖਦਾ। ਔਰ ਸਭ ਤੋਂ ਵੱਡੀ ਖਾਸੀਅਤ ਇਹ ਵੀ ਹੈ ਉਹਦੇ ਸੁਭਾਅ ਦੀ ਕਿ ਉਹ ਧਰਤੀ ਨਾਲ ਜੁੜਿਆ ਹੋਇਆ ਕਲਾਕਾਰ ਹੈ। ਉਹ ਕੋਈ ਆਪਣੇ ਆਪ ਨੂੰ ਵੱਡਾ ਕਲਾਕਾਰ ਨਹੀਂ ਸਮਝਦਾ। ਸਾਡੀਆਂ ਨਜ਼ਰਾਂ 'ਚ ਵੱਡਾ ਕਲਾਕਾਰ ਹੈ, ਵੱਡਾ। ਉਹ ਆਪਣੇ ਦਰਸ਼ਕਾਂ ਦੀ ਕਦਰ ਕਰਦਾ, ਆਪਣੇ ਚਾਹੁਣ ਵਾਲਿਆਂ ਦੀ ਕਦਰ ਕਰਦਾ, ਆਪਣੀ ਪਿੰਡ ਦੀ ਮਿੱਟੀ ਦੀ ਕਦਰ ਕਰਦਾ, ਆਪਣੇ ਯਾਰਾਂ ਦੋਸਤਾਂ ਦੀਆਂ ਯਾਦਾਂ, ਆਪਣੇ ਯਾਰਾਂ ਦੋਸਤਾਂ ਨੂੰ ਮਿਲਣਾ ਗਿਲਣਾ, ਗਲਵੱਕੜੀਆਂ ਪਾਉਣੀਆਂ ਔਰ ਦੂਰਦਰਸ਼ਨ ਦੀਆਂ ਯਾਦਾਂ ਨੂੰ ਸਾਂਝਾ ਕਰਨਾ, ਇਹ ਗੁਰਮੀਤ ਸਾਜਨ ਦੀ ਸੁਭਾਅ ਦੀ ਇੱਕ ਖਾਸੀਅਤ ਹੈ। ਗੁਰਮੀਤ ਸਾਜਨ ਤਰੱਕੀ ਕਰੇ, ਸੋ ਸਾਡੀ ਵੀ ਸ਼ੁਭ ਇੱਛਾ ਹੈ On Sky ਪਰਿਵਾਰ ਦੀ ਕਿ ਗੁਰਮੀਤ ਸਾਜਨ ਦੇ ਯਾਦਗਾਰੀ ਰੋਲ ਹਮੇਸ਼ਾ ਹੀ ਦਰਸ਼ਕਾਂ ਦੇ ਦਿਲਾਂ ਤੇ ਰਾਜ ਕਰਦੇ ਰਹਿਣ ਔਰ ਸਾਡੀਆਂ ਸ਼ੁਭ ਇੱਛਾਵਾਂ ਉਹਦੇ ਨਾਲ, ਲੰਮੀ ਤੇ ਤੰਦਰੁਸਤੀ ਭਰੀ ਜ਼ਿੰਦਗੀ ਔਰ ਐਕਟਿੰਗ ਵਾਲੀ ਜ਼ਿੰਦਗੀ, ਇਹ ਕਲਾਕਾਰ ਹਮੇਸ਼ਾ ਜਿਉਂਦਾ ਰਵੇ। ਪੰਜਾਬੀ ਫਿਲਮ ਜਗਤ, ਪੰਜਾਬੀ ਨਾਟ ਮੰਚ ਨੂੰ ਇਹਨਾਂ ਤੋਂ ਬਹੁਤ ਸਾਰੀਆਂ ਆਸਾਂ ਤੇ ਉਮੀਦਾਂ ਹਨ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।